ਤੇ ਸਾਡਾ ਜਿਹੜਾ ਹਲਕਾ ਪੈਲ ਪੈਂਦਾ, ਐਮਐਲਏ ਗਿਆਸਪੁਰਾ ਸਾਹਿਬ ਉੱਥੋਂ ਐਮਐਲਏ ਨੇ, ਡੀਐਸਪੀ ਪੈਲ ਵੱਲੋਂ ਮੇਰੇ ਘਰੇ ਰੇਡ ਕਰੀ ਜਾਂਦੀ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜੱਗੀ ਤੋਂ ਲੈ ਕੇ ਹੈਰੋਇਨ ਵੇਚਦੇ ਹਾਂ। ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਜੇ ਇੱਕ ਪਰਸੈਂਟ ਵੀ ਮੇਰੀ ਇਨਵੋਲਵਮੈਂਟ ਹੋਵੇ, ਮੇਰੇ ਚੌਂਕ ਚੜਾ ਕੇ ਗੋਲੀ ਮਾਰੀ ਜਾਵੇ। ਤੇ ਬੱਚੇ ਦਾ ਭਵਿੱਖ ਖਰਾਬ ਕਰਿਆ, ਸਾਡਾ ਪਰਿਵਾਰ ਰੁਲ ਰਿਹਾ, ਮੇਰੇ ਮੋਬਾਈਲ ਘਰੋਂ ਚੱਕ ਲਏ, ਸਾਡੇ ਹੋਰ ਕੈਮਰਿਆਂ ਦੀ ਭੰਨ ਤੋੜ ਕਰੀ। ਇਹ ਚੀਜ਼ਾਂ ਵਧੀਆ ਨਹੀਂ। ਜੇ ਸੁਰੱਖਿਆ ਵਾਲੀ ਬਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਉਹਦੇ ਰਾਖੀ ਕੌਣ ਕਰੂਗਾ? ਅੱਜ ਮੈਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਜਿੱਥੇ ਬੱਚਿਆਂ ਨਾਲ ਸੂਬੇ ਸਰਕਾਰ ਵੱਲੋਂ ਜ਼ੁਲਮ ਹੋਇਆ ਸੀ ਮਾਤਾ ਗੁਜਰ ਕੌਰ ਦੇ ਪੋਤਰਿਆਂ ਦੇ ਨਾਲ, ਉਸ ਧਰਤੀ ਤੇ ਅੱਜ ਆਪਣਾ ਇੱਕ ਪੱਖ ਰੱਖਣ ਦੇ ਲਈ ਆਇਆ ਵਾਂ। ਤੇ ਛੱਬੀ ਤਰੀਕ ਨੂੰ ਦੋਰਾਹਾ ਪੁਲਿਸ ਵੱਲੋਂ, ਡੀਐਸਪੀ ਪੈਲ ਵੱਲੋਂ ਮੇਰੇ ਘਰੇ ਰੇਡ ਕਰੀ ਜਾਂਦੀ ਹੈ ਤੇ ਸਾਡਾ ਜਿਹੜਾ ਹਲਕਾ ਪੈਲ ਪੈਂਦਾ, ਐਮਐਲਏ ਗਿਆਸਪੁਰਾ ਸਾਹਿਬ ਉੱਥੋਂ ਐਮਐਲਏ ਨੇ, ਤੇ ਉਸ ਦਿਨ ਮੇਰੇ ਘਰੇ ਦੋ ਚਾਰ ਬੰਦੇ ਕੁਝ ਮੈਨੂੰ ਮਿਲਣ ਆਏ ਸੀ। ਉਹਨਾਂ ਤੇ ਕੋਈ ਪਰਚਾ ਸੀ, ਚਲੋ ਮੁਲਜ਼ਮ ਹੋਣਗੇ। ਪੁਲਿਸ ਨੂੰ ਦੇਖ ਕੇ ਉਹ ਭੱਜ ਕੇ ਮੇਰੇ ਅੰਦਰ ਵੜ ਗਏ। ਮੇਰੇ ਘਰ ਵੜਨ ਤੋਂ ਬਾਅਦ ਮੇਰੇ ਪੂਰੇ ਘਰ ਨੂੰ ਘੇਰਾ ਪਾ ਲਿਆ। ਘੇਰਾ ਪਾ ਕੇ ਮੇਰੇ ਘਰ ਨੂੰ, ਉਹ ਚਲੋ ਹੈਗੇ ਸੀ ਅੰਦਰ ਬੜੇ ਸੀ, ਭੱਜ ਕੇ ਉਹ ਪੁਲਿਸ ਨੇ ਅਰੈਸਟ ਕਰ ਲਏ। ਉਸ ਤੋਂ ਬਾਅਦ ਕੀ ਹੁੰਦਾ ਜੀ, ਮੇਰੇ ਘਰ ਦੇ ਵਿੱਚੋਂ ਚਾਰ ਲੱਖ ਤੀਹ ਹਜ਼ਾਰ ਰੁਪਏ ਮੈਂ ਕਰੰਸੀ, ਜਿਹੜੀ ਭਾਰਤੀ ਕਰੰਸੀ ਆ, ਉਹ ਆਪਣੇ ਬੇਟੇ ਨੂੰ ਬਾਹਰ ਭੇਜਣ ਖਾਤਰ, ਤੇ ਕੁਝ ਮੈਂ ਜ਼ਮੀਨ ਲਈ ਸੀ ਡੇਢ ਵਿੱਘਾ, ਉਹਨੂੰ ਦੇਣ ਖਾਤਰ ਰੱਖੀ ਹੋਈ ਸੀ, ਤੇ ਕੁਝ ਅਮਰੀਕਨ ਡਾਲਰ ਨੇ। ਮੇਰਾ ਜਿਹੜਾ ਭਰਾ ਛੋਟਾ, ਉਹ ਟਰਾਲਾ ਚਲਾਉਂਦਾ ਕੈਨੇਡਾ ਤੋਂ ਅਮਰੀਕਾ ਨੂੰ, ਉਹਨੇ ਬੱਤੀ ਤੇਤੀ ਡਾਲਰ ਇਸ ਬੱਚੇ ਨੂੰ ਦੇਤੇ ਸੀ ਵੀ ਚੱਲ ਆਪਣੇ ਰੱਖ ਲੈ, ਇਹਦੇ ਰੂਮ ਦੇ ਵਿੱਚ ਬੜੇ ਨੇ। ਤੇ ਮੈਂ ਦੱਸਣਾ ਚਾਹੁੰਦਾ, ਉਸ ਦਿਨ ਮੇਰੇ ਤੇ ਪਰਚਾ ਹੋ ਜਾਂਦਾ ਕਿ ਇਹ ਬੰਦਿਆਂ ਕੋਲੋਂ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਆ, ਰਸਤੇ 'ਚ ਇਹ ਆਉਂਦੇ ਸੀ, ਇਹਨਾਂ ਨੂੰ ਘੇਰਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜੱਗੀ ਤੋਂ ਲੈ ਕੇ ਹੈਰੋਇਨ ਵੇਚਦੇ ਆ, ਤੇ ਉਸ ਐਫ ਆਈ ਆਰ ਅਠੱਤੀ ਨੰਬਰ 'ਚ ਮੇਰਾ ਨਾਂ ਪਾਇਆ ਜਾਂਦਾ। ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਆ ਗੁਰੂ ਘਰ ਦੇ ਵਿੱਚ ਖੜਾ, ਜੇ ਇੱਕ ਪਰਸੈਂਟ ਵੀ ਮੇਰੀ ਇਨਵੋਲਵਮੈਂਟ ਹੋਵੇ, ਮੇਰੇ ਚੌਂਕ 'ਚ ਚੜਾ ਕੇ ਗੋਲੀ ਮਾਰੀ ਜਾਵੇ। ਗਿਆਸਪੁਰਾ ਸਾਹਿਬ, ਆਹ ਪ੍ਰਮਾਤਮਾ ਦੀ ਕਚਹਿਰੀ ਆ, ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਇਆ। ਤੇ ਕੋਈ ਵੀ ਕਮਾਈ ਹਰੇਕ ਇਨਸਾਨ ਆਪਣੇ ਬੱਚਿਆਂ ਲਈ ਕਰਦਾ, ਬੱਚੇ ਤੋਂ ਬੜੀ ਚੀਜ਼ ਨਹੀਂ ਹੁੰਦੀ। ਕਿਉਂਕਿ ਮੈਂ ਇਹ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਪ੍ਰਮਾਤਮਾ ਦੇ, ਜੇ ਇੱਕ ਪਰਸੈਂਟ ਇੱਕ ਦਵਾਨੀ ਖੋਟਾ ਪੈਸਾ ਵੀ ਇਸ ਕਮਾਈ ਦਾ ਮੇਰੇ ਘਰੇ ਕਦੇ ਆਇਆ ਹੋਵੇ ਜ਼ਿੰਦਗੀ ਦੇ ਵਿੱਚ, ਮੈਂ ਦੇਣਦਾਰ ਹੂੰ, ਮੈਨੂੰ ਜਿਹੜੀ ਮਰਜ਼ੀ ਸਜ਼ਾ ਲਾ ਦਿਓ, ਮੇਰਾ ਸਾਰਾ ਪਰਿਵਾਰ ਐਫੀਡੇਵਿਟ ਦਊ, ਮੇਰਾ ਚੌਂਕ ਚੜਾ ਕੇ ਗੋਲੀ ਮਾਰਿਓ। ਪਰ ਝੂਠੇ ਕੇਸਾਂ 'ਚ ਫਸਾ ਕੇ ਕਹਿੰਦਾ ਸਾਨੂੰ ਗੁੰਮਰਾਹ ਨਾ ਕਰਿਆ, ਮੇਰੇ ਬੱਚੇ ਦਾ ਭਵਿੱਖ ਖਰਾਬ ਕਰਿਆ, ਸਾਡਾ ਪਰਿਵਾਰ ਰੁਲ ਰਿਹਾ। ਅੱਜ ਪੈਲ ਹਲਕੇ ਦਾ ਤੂੰ ਰਾਜਾ ਵਾ, ਮੈਂ ਮੰਨ ਲੈਣਾ ਗਿਆਸਪੁਰਾ ਸਾਹਿਬ, ਤੁਸੀਂ ਐਸਐਚਓ ਸਾਹਿਬ ਦੋਰਾਹਾ, ਡੀਐਸਪੀ payal, ਐਸਐਸਪੀ ਸਹਿਬਾਨ ਖੰਨਾ, ਮੈਂ ਸਾਰਿਆਂ ਨੂੰ ਅਰਜ਼ ਕਰਦਾ ਵੀ ਮੈਂ ਆਪਦਾ ਬੱਚਾ ਲੈ ਕੇ ਆਇਆ। ਜੇ ਮੈਂ ਮੇਰੇ ਪੈਲ ਹਲਕੇ ਦੇ ਹੋਰ ਵੀ ਮੋਹਤਬਾਰ ਹੋਣਗੇ ਆਮ ਸਰਕਾਰ ਦੇ, ਤੇ ਇੱਕ ਬੂਟਾ ਸਿੰਘ ਰਾਣੋ ਆ, ਤੇ ਉਹ ਆ ਜਿਹੜਾ ਸਾਡੀ ਜ਼ਮੀਨ ਦਾ ਰੌਲਾ ਚੱਲਦਾ, ਉਹਦੇ ਸੰਬੰਧ ਦੇ ਵਿੱਚ ਮੈਨੂੰ ਝੂਠੇ ਕੇਸ 'ਚ ਫਸਾਇਆ ਇਹਨਾਂ ਨੇ। ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣੇ ਬੱਚੇ ਲੈ ਕੇ ਇੱਥੇ ਕਹਿ ਦਿਓ ਇੱਕ ਵਾਰ, ਮੇਰਾ ਸਾਰਾ ਪਰਿਵਾਰ ਐਫੀਡੇਵਿਟ ਦਊਗਾ। ਮੈਂ ਜਿੱਥੇ ਤੁਸੀਂ ਕਹੋਗੇ, ਮੇਰੇ ਚਾਹੇ ਗੋਲੀ ਮਾਰ ਦਿਓ, ਚਾਹੇ ਫਾਂਸੀ ਲਾ ਦਿਓ, ਜਿੱਥੇ ਕਹੋਗੇ ਮੈਂ ਹਾਜ਼ਰ ਹੋ ਜਾਊਂਗਾ। ਮੈਂ ਬਹੁਤ ਦੂਰੋਂ ਅੱਜ ਗੁਰੂ ਘਰ 'ਚ ਆਪਣਾ ਪੱਖ ਰੱਖਣ ਲਈ ਆਇਆ, ਕਿਉਂਕਿ ਜਦ ਸਾਰੀਆਂ ਕਚਹਿਰੀਆਂ ਕਿਹੜਾ ਇਨਸਾਫ ਨਾ ਦੇਣੋਂ ਹਟ ਜਾਣ, ਤਾਂ ਇੱਕ ਪਰਮਾਤਮਾ ਦੀ ਕਚਹਿਰੀ ਹੈ ਜਿਹੜੀ ਇਨਸਾਫ ਦਿੰਦੀ ਆ। ਮੈਂ ਮੁਲਜ਼ਮ ਹੋਊ, ਠੀਕ ਆ, ਮੈਨੂੰ ਸਜ਼ਾ ਦਊਗੀ। ਜੇ ਤੁਸੀਂ ਹੋਵੋਗੇ ਝੂਠੇ ਪਰਚੇ ਦਰਜ ਕਰਨ ਵਾਲੇ, ਤਾਂ ਤੁਹਾਨੂੰ ਦਊਗੀ। ਤੁਹਾਡਾ ਕੰਮ ਆ ਲੋਕਾਂ ਨੂੰ ਸੁਰੱਖਿਆ ਦੇਣਾ। ਪੁਲਿਸ ਨੇ ਮੇਰੇ ਘਰੇ ਰੇਡ ਕਰਕੇ ਮੇਰੇ ਬੱਚੇ ਦੇ ਬੂਟ ਤੱਕ ਕੀ, ਮੇਰੇ ਮੋਬਾਈਲ ਘਰੋਂ ਚੱਕ ਲਏ, ਸਾਡੇ ਹੋਰ ਕੈਮਰਿਆਂ ਦੀ ਭੰਨ ਤੋੜ ਕਰੀ। ਇਹ ਚੀਜ਼ਾਂ ਵਧੀਆ ਨਹੀਂ। ਪੁਲਿਸ ਲੋਕਾਂ ਦੀ ਸੁਰੱਖਿਆ ਖਾਤਰ ਹੁੰਦੀ ਆ, ਲਟੇਰਿਆਂ ਤੋਂ ਰੋਕਣ ਖਾਤਰ ਹੁੰਦੀ ਆ ਵੀ ਘਰ 'ਚ ਲੁੱਟ ਨਾ ਹੋਵੇ। ਜੇ ਸੁਰੱਖਿਆ ਵਾਲੀ ਬਾੜ ਖੇਤ ਨੂੰ ਖਾਣ ਲੱਗ ਜਾਵੇ ਤਾਂ ਉਹਦੇ ਰਾਖੀ ਕੌਣ ਕਰੂਗਾ? ਤੇ ਇਸ ਕਰਕੇ ਬੇਨਤੀ ਆ, ਮੈਂ ਆਪਣਾ ਪੱਖ ਰੱਖ ਕੇ ਇੱਥੇ ਆਇਆ। ਮੇਰੇ ਖਿਲਾਫ ਮੇਰੇ ਪਿੰਡ ਦਾ ਕੋਈ ਵੀ ਆਪਣੇ ਬੱਚੇ ਲੈ ਕੇ ਇੱਥੇ ਚੜ੍ਹ ਕੇ ਕਹਿ ਦੇਵੇ, ਮੈਂ ਦੇਣਦਾਰ ਹੋਊਂਗਾ। ਕੱਲਾ ਇਹ ਨਹੀਂ, ਕੋਈ ਵੀ ਮੇਰੇ ਹਲਕੇ ਦਾ ਬੰਦਾ ਕਹਿ ਦੇਵੇ ਮੈਂ ਮੈਂ ਨਸ਼ਾ ਵੇਚਦਾ, ਜੋ ਸਜ਼ਾ ਤੁਸੀਂ ਕਹੋਗੇ ਮੈਂ ਭੁਗਤਣ ਲਈ ਤਿਆਰ ਹੋਊਂਗਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਂ ਇਹ ਗੱਲ ਨਹੀਂ ਵੀ ਮੈਂ ਕੋਈ ਡਰਦਾ ਜਾਂ ਝੁਕਦਾ, ਮੈਂ ਆਪਣਾ ਸੱਚਾਈ ਪੇਸ਼ ਕਰ ਰਿਹਾ। ਮੈਂ ਗੁਰੂ ਘਰ ਆ ਕੇ ਖੜ ਕੇ ਕਹਿਣਾ ਵੀ ਜੇ ਮੈਂ ਇਸ ਉਹ 'ਚ ਹਾਜ਼ਰ ਹੋਇਆ ਤਾਂ ਜੋ ਮਰਜ਼ੀ ਕਰ ਸਕਦੇ ਹੋ, ਪਰ ਬਿਨਾਂ ਗੱਲੋਂ ਤੁਸੀਂ ਐਡਾ ਜੁਰਮ ਨਾ ਕਰੋ। ਨਸ਼ੇ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਮੁਹਿੰਮ ਚਲਾਈ ਆ, ਭਗਵੰਤ ਮਾਨ ਸਾਹਿਬ ਨੂੰ ਵੀ ਮੈਂ ਬੇਨਤੀ ਕਰੂੰ, ਅਸੀਂ ਇਹਦਾ ਪੂਰਾ ਡਟ ਕੇ ਸਾਥ ਦੇਵਾਂਗੇ। ਮੈਂ ਆਪ ਕਈ ਬੱਚਿਆਂ ਨੂੰ ਸੈਂਟਰ 'ਚ ਭਰਤੀ ਕਰਾਇਆ, ਰੋਕਦਾ ਵੀ ਨਸ਼ਾ ਮੇਰੇ ਪਿੰਡ 'ਚੋਂ ਪੁੱਛਿਆ ਜਾਵੇ ਤੇ ਸਾਥ ਵੀ ਦਿੰਦਾ। ਅਸੀਂ ਪਹਿਲਾਂ ਵੀ ਪੰਚਾਇਤ ਤਹਿਤ ਵੀ ਤੇ ਪਿੰਡ ਦੇ ਵਿੱਚ ਵੀ ਕੈਂਪ ਵੀ ਲਾਏ ਨੇ ਤੇ ਮੀਟਿੰਗਾਂ ਵੀ ਕਰੀਆਂ ਨੇ ਵੀ ਅਸੀਂ ਇਹਨਾਂ ਦਾ ਸਾਥ ਨਹੀਂ ਦੇਣਾ, ਇਹਨਾਂ ਨੂੰ ਰੋਕਣਾ ਵਾ, ਵੀ ਜੋ ਵੀ ਬੱਚਾ ਛੱਡਣਾ ਚਾਹੁੰਦਾ ਉਹਦੀ ਮਦਦ ਕਰਾਂਗੇ। ਪਰ ਤੁਸੀਂ ਸਾਨੂੰ ਇਹ ਚੀਜ਼ਾਂ 'ਚ ਫਸਾ ਰਹੇ ਹੋ। ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਫਸਾਓ, ਸਾਨੂੰ ਕੋਈ ਹੈ ਨਹੀਂ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਐਦਾਂ ਦੇ ਗਲਤ ਕੰਮ ਕਰਕੇ ਕਿਸੇ ਦਾ ਪਰਿਵਾਰ ਨੂੰ ਬੇਘਰ ਨਾ ਕਰੋ। ਅੱਜ ਮੇਰੇ ਬੱਚੇ ਰੋਲਦੇ ਫਿਰਦੇ, ਮੇਰੀ ਭੂਰਾ ਭਤੀਜੀ ਆ, ਉਹ ਰੋਂਦੀ ਆ ਘਰੇ ਛੋਟੀ ਜੀ, ਮੇਰੀ ਮਾਂ ਵਾ ਅੱਸੀ ਸਾਲ ਦੀ, ਉਹ ਰੋ ਰਹੀ ਆ, ਠੀਕ ਆ। ਜਿੱਦਾਂ ਸੂਬੇ ਨੇ ਜ਼ੁਲਮ ਕਰੇ, ਚਲੋ ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ, ਓਡਾ ਤਾਂ ਮੈਂ ਨਹੀਂ ਹੈਗਾ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਆ, ਪਰ ਅਸੀਂ ਹੈ ਤਾਂ ਸਿੱਖ ਪਰਿਵਾਰ ਚੋਂ ਨਾ। ਜੇ ਸਾਡੇ ਸਿੱਖ ਹੀ ਸਾਡੇ ਨਾਲ ਜ਼ੁਲਮ ਕਰਨ ਲੱਗ ਜਾਣ ਤਾਂ ਰਾਖਾ ਕੌਣ ਆ? ਤੁਸੀਂ ਵੀ ਇੱਕ ਅੰਮ੍ਰਿਤਧਾਰੀ ਹੋ ਐਮਐਲਏ ਸਾਹਿਬ, ਤੁਸੀਂ ਇਹ ਚੀਜ਼ ਸੋਚੋ, ਆਪਣੇ ਮਨ ਦੇ ਨਾਲ ਸੋਚੋ ਵੀ ਸਹੀ ਕਰੋ। ਜੇ ਮੈਂ ਗਲਤ ਕਰਿਆ ਵਾ, ਬੇਸ਼ੱਕ ਮੈਨੂੰ ਸਜ਼ਾ ਲਾਓ, ਪਰ ਝੂਠਾ ਪਰਚਾ ਨਾ ਦਰਜ ਕਰਾਓ। ਸਾਰੀ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਮੈਂ ਆਪਣਾ ਪੱਖ ਰੱਖਤਾ, ਇਨਸਾਫ ਲੋਕਾਂ ਨੇ ਕਰਨਾ, ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।